ਹਨਾ।
ਚੱਲ ਯਾਰ, ਇਹਦਾ ਨਾਲ ਜਾ ਪਾ ਦੂੰ ਇੱਕ ਦੋ ਬੱਕਰੇ ਦਾ। ਇਹਨੇ ਤਾਏ ਨੇ ਬਾਈ ਮੰਗਿਆ ਤੇ ਉਹਦਾ ਪੱਚੀ ਮੰਗਿਆ, ਉਹਦੇ ਮਗਰ ਦੋ ਆ।
ਹਾਂ, ਜੋੜੀ ਦਾ ਕਰਨਾ, ਚੱਲ ਜੋੜੀ ਦਾ ਦੱਸ।
ਆ ਜੋੜੀ ਦਾ ਨਿਬੇੜ ਜਾ। ਹਾਂ, ਤੇਰਾ ਬੋਣੀ ਕਰਦਾ ਤਾਂ ਜਾਇਜ਼ ਕਰਕੇ ਲੈ, ਸਾਈ ਫੜ ਤਾਂ ਆਪਾਂ ਟੀਚਰ ਨਹੀਂ ਕਰਦੇ।
ਹਾਂ ਹਾਂ,
ਤੂੰ ਪਹਿਲਾਂ ਵੀ ਆਖਿਆ ਮੈਨੂੰ ਨਾ ਆਪਾਂ
ਦਿੱਤੇ ਤੇ ਤਾਂ ਯਾਰ ਕਾਹਨੂੰ
ਨਹੀਂ ਨਹੀਂ ਨਹੀਂ, ਤੂੰ ਬਜ਼ੁਰਗ ਬੰਦਾ, ਅਸੀਂ ਦਲਾਲ ਹੈਗਾ, ਆਪਾਂ ਤਾਂ ਗਲਤ ਕਰਾਂ ਰੱਬ
ਨਾ ਫੜ। ਹਾਂ,
ਦੱਸ ਦੱਸ ਦੇ ਦੱਸ ਦੇ ਦੱਸ ਦੇ।
ਲੱਗਦੀ। ਕੀ ਕਹਿੰਦਾ ਤੂੰ ਜੋੜੀ ਦਾ? ਤੂੰ ਕਹਿੰਦਾ
ਮੈਂ ਇਹਨੇ ਤਾਂ ਮੈਂ ਬਾਈ ਆਪਣਾ ਉਹਦਾ ਬਾਈ ਹਜ਼ਾਰ ਰੁਪਇਆ ਮੰਗਿਆ ਇਹਦਾ ਇਹਦਾ ਕਿਹੜੀ ਕਿਹੜੀ ਜਾਣਾ ਤੂੰ
ਬੱਕਰੀ,
ਉਹ ਕਾਲੀ ਦੋ
ਇੱਕ ਤਾਂ ਬੱਕਰੀ ਦਾ, ਇੱਕ ਉਹ ਬੱਕਰੀ ਦਾ।
ਕਾਲੇ ਦੋ ਬੱਚੇ
ਦੋਨਾਂ ਦਾ ਦੱਸ ਦੇ ਸਾਨੂੰ।
ਵੱਡੇ ਬੱਕਰੇ ਬੱਚੇ ਉਹ ਬੱਕਰੀ
ਹਾਂ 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 ਹਾਂ
ਹਾਂ ਹਾਂ
ਇਹਦੇ ਦੋ ਪੰਤਾਲੀ ਹਜ਼ਾਰ ਰੁਪਇਆ ਜੈ ਜਮਾਂ
ਜਾਇਜ਼ ਕਰ ਬਾਪੂ।
ਇਹ ਉੱਥੇ ਹੀ ਆ ਗਿਆ।
ਬਾਪੂ ਫਿਰ ਤਾਂ ਉਰੇ ਆ ਸਾਈਡ।
ਲਓ ਜੀ ਦੋਸਤੋ, ਇੱਕ ਬੱਕਰਾ ਤੇ ਆਹ ਬੱਕਰੀ ਤੇ ਦੋ ਨਗਾਂ ਦਾ ਸੌਦਾ ਚੱਲੀ ਜਾਂਦਾ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ, ਤੇ ਸੌਦਾ ਸਿਰੇ ਲੱਗਿਆ ਤੁਹਾਨੂੰ ਲਾਜ਼ਮੀ ਵਿਖਾਵਾਂਗੇ।
ਜਾ ਜਾ ਦੇਖ ਬਾਪੂ, ਆ ਗਿਆ, ਡਿੱਕੀ ਜਾਂਦਾ ਮੈਂ ਤੈਨੂੰ। ਆਪਾਂ ਤਾਂ ਮੰਡੀ ਦਾ ਸੌਦੇ ਕਰਾਉਣੇ ਆ, ਠੀਕ ਆ? ਜਾਇਜ਼ ਦੱਸ ਦੇ ਬਿੰਨੇ ਦੇ ਪੰਤਾਲੀ ਦੇ ਤਾਂ ਹੈ ਨਹੀਂ, ਜਾਇਜ਼।
ਤੇ ਪੂਰਾ ਰੌਣਕ ਮੇਲਾ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਲਾਈਵ ਸੌਦੇ ਹੁੰਦੇ ਆ ਦੋਸਤੋ ਹਰ ਐਤਵਾਰ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ।
ਮੈਂ ਕਿਹਾ ਵੀਹ ਦੇ। ਬਾਬੂ, ਮੈਂ ਬਾਪੂ ਨੂੰ ਕੱਚੀ ਬਿੱਲੀ ਨਹੀਂ ਕਿਹਾ, ਮੈਂ ਕਿਹਾ ਵੀਹ ਦੇ ਦੇ।
ਜੇ ਤੂੰ ਤਾਇਆ ਕੋਈ ਰਾਹ ਪਾਉਣਾ ਗੱਲ ਦਾ, ਇੱਕ ਤੇਰੀ
ਹਾਂ, ਐਵੇਂ
ਨਹੀਂ ਨਹੀਂ
ਇੱਕ ਬੱਕਰੀ ਦਾ ਬੱਕ- ਬੱਕਰਾ।
ਬੱਕਰੀ ਰਹਿੰਦੇ ਆ। ਤੂੰ ਚਾਲੀ ਕਹਿੰਦਾ ਤਾਇਆ ਸੀ, ਤੈਨੂੰ ਕੋਈ ਕਿਹਾ? ਗੁੱਸਾ ਮੰਨਿਆ ਤੇਰਾ?
ਹਾਂ,
ਨਹੀਂ, ਇਹਨੇ ਕਿਹਾ ਫਿਰ ਆਪਾਂ ਕੋਈ ਗੁੱਸਾ ਮੰਨਿਆ ਦਾ?
ਨਹੀਂ ਯਾਰ, ਨਹੀਂ
ਕਿੰਨੇ ਦੇ ਕਹਿੰਦਾ ਦੋਨੇ ਤੋਂ ਜਾਇਜ਼?
ਨਹੀਂ ਨਹੀਂ ਮੈਂ ਤੈਨੂੰ
ਬਾਈ ਤੂੰ ਰਾਇ ਕਰਕੇ ਦੱਸ ਯਾਰ ਤਾਜ ਕੀ ਕਹਿੰਦਾ।
ਤੂੰ ਹੀ ਦੱਸ ਦੇ ਤਾਇਆ ਐਂਡ
ਇਹਨੇ ਤਾਂ ਤੂੰ ਤੂੰ ਇਹ ਪੈਸੇ ਨਹੀਂ ਹੈ, ਤੂੰ ਪੈਸੇ ਲੱਗ ਰਿਹਾ ਤੂੰ।
ਹਾਂ, ਓ ਪੈਸੇ ਲਾਉਂਗਾ, ਤੂੰ ਮੈਨੂੰ ਰਾਹ ਪਾ ਗੱਲ।
ਯਾਰ।
ਅਸੀਂ ਤੈਨੂੰ ਮੁੱਲ ਲਾ ਤੂੰ ਮੰਗਿਆ, ਕੋਈ ਯਾਰ
ਹਾਂ,
ਹਾਂ, ਤੈਨੂੰ ਜਾਇਦਾ ਦੇ ਦੀ, ਨਾ ਚਾਚਾ ਨਾ ਦੇਈ।
ਨਹੀਂ ਕਿ ਤੂੰ ਸਾਨੂੰ ਕੋਈ ਦੱਸ ਦੇ ਕਿੰਨੇ ਆ ਫੜ ਯਾਰ, ਕੱਚੀ ਬਿੱਲੀ ਤੈਨੂੰ ਗੱਲ ਕਹਿੰਦੇ ਨਹੀਂ ਕਿ ਨਹੀਂ ਵੀ ਬਾਈ ਹਜ਼ਾਰ ਦੇ
ਹਾਂ।
ਓਏ ਉਧਰ ਲਿਆ, ਕਿੱਧਰ ਵੜ ਗਿਆ? ਉਹ ਬੱਚਾ ਰਿਹਾ ਤੇ ਕਾ ਬੱਕਰੀ ਮਗਰ ਦੋ ਬੱਚੇ
ਜਾਂ ਬਾਈ ਦੇ ਹੋਵੇ ਫੜ। ਹਾਂ,
ਨਾ ਛੋਟੇ ਬੱਚੇ ਦੇ
ਆ ਇਹਦੇ ਮਗਰ ਆ ਦੋ।
ਨਹੀਂ ਨਹੀਂ, ਇਹਨੇ ਤੈਨੂੰ ਮੈਨੂੰ ਹਿਸਾਬ ਸਮਝਾ ਪਾ।
ਇੱਕ ਤਾਂ ਆਹ ਸੂਈ ਆ ਜਿਹੜੀ ਤਾਇਆ ਤੇਰੀ ਬੱਕਰੀ ਆ, ਇਹਦੇ ਮਗਰ ਉਹ ਦੋ ਬੱਚੇ ਆ ਜਿਹੜੇ, ਤੇ ਇੱਕ ਉਹ ਬੱਕਰਾ ਰਿਹਾ।
ਇਹ ਬੱਕਰੇ ਨਾ ਹੋ ਗਿਆ।
ਨਹੀਂ ਨਹੀਂ ਯਾਰ, ਉਹ ਛੋਟੇ ਬੱਚੇ ਕੋਈ ਗੱਲ ਨਹੀਂ।
ਕੋਈ ਨਹੀਂ ਕੋਈ ਨਹੀਂ ਬਾਈ, ਦੱਸ ਦਿਆਂਗੇ ਦੱਸ ਦਿਆਂਗੇ ਦੱਸ ਦਿਆਂਗੇ।
ਓ ਯਾਰ ਬੱਕਰਾ ਦਾ ਹੁਣ ਮਾਲ ਮੁੱਲ ਹੀ ਵਿਕੂਗਾ ਯਾਰ, ਹੁਣ ਕੀ ਤਾਂ
ਓ ਯਾਰ ਤਾਇਆ ਤਾਂ ਤੂੰ ਹੁਣ ਬਾਈ ਮੰਗ ਲਿਆ ਸੀ, ਤੈਨੂੰ ਬਾਈ ਫੜਾ ਦੀ ਉਹਦਾ।
ਉਹ ਯਾਰ ਬਾਈ ਤਾਂ ਸਾਨੂੰ ਹੁਣ ਤੇ ਅਸੀਂ ਅਸੀਂ ਤੇ
ਯਾਰ। ਬਾਬਾ ਕਹਿੰਦਾ ਜੋੜੀ ਬਿਆਲੀ ਹਜ਼ਾਰ ਦੀ, ਮੇਰੀ ਸੁਣ ਲੈ ਗੱਲ।
ਨਹੀਂ ਯਾਰ, ਬਿਆਲੀ ਆ।
ਓ ਯਾਰ ਬਾਪੂ ਕਹੀ ਜਾਂਦਾ, ਕਹਿੰਦਾ ਬਾਪ ਨਹੀਂ ਯਾਰ,
ਉਹ ਯਾਰ ਤੂੰ ਤਾਂ ਮਤਲਬ ਜੇ ਤੈਨੂੰ ਤੇ ਰਾਹ ਦੇ ਅੱਗੇ ਫਿਰ ਉਹੀ ਤਾਂ ਹੀ ਤਾਂ ਰਾਹ ਨਹੀਂ ਦਿੰਦਾ ਕੋਈ, ਰਾਹ ਤਾਂ ਹੀ ਨਹੀਂ ਦਿੰਦਾ ਤੈਨੂੰ।
ਰਾਹ ਰਾਹ ਦੇ ਦੋ ਵੇਖਣਗੇ ਬਾ।
ਨਹੀਂ ਇਹ ਤਾਂ ਤਾਂ ਕਰ ਫਿਰ ਫਿਰ ਇਹ ਥੋੜੀ ਵੀ ਤੂੰ ਤਾਂ ਦਸ ਦਸ ਦੇ ਬੱਕਰੇ ਹੈ।
ਦੇ ਤਾਂ ਰਾਹ ਦੇ ਤੂੰ ਥੱਲੇ ਦੇ ਦੇ ਰਾਹ ਤੇ।
ਲੈ
ਦਸ ਨਹੀਂ ਲਾਇਆ ਬਾਪੂ, ਬਾਈ ਲਾਇਆ, ਅਸੀਂ ਤਾਂ ਦਸ ਨਹੀਂ ਲਾਇਆ।
ਨਹੀਂ ਨਹੀਂ, ਬਸ ਬ- ਦ- ਦ- ਇਹ ਬਾਈ ਦੋਵਾਂ ਦਾ ਬਾਈ ਨਾ।
ਚੱਲ ਮੇਰੀ ਸੁਣ ਗੱਲ, ਤੂੰ ਬੱਕਰਾ ਕਿੰਨਾ ਅੰਗਦਾ
ਆ ਉਹਦਾ ਵੱਡੇ ਬੱਕਰੇ ਦਾ ਦੇ ਤਾਂ ਬਾਈ ਆਖੀ ਜਾਂਦੇ ਆ।
ਆਹੋ, ਮੈਨੂੰ ਪਤਾ ਯਾਰ, ਮੈਂ ਕੋਈ ਜਵਾਕ ਥੋੜੀ ਆ, ਮੈਂ ਜਵਾਕ ਤਾਂ ਕੋਈ
ਤੂੰ ਬਾਈ ਦਾ ਕੋਈ ਨਹੀਂ ਟੋਪੀ ਲੈ ਮਗਰ ਯਾਰ।
ਉਹ ਬਾਈ, ਫਿਰ ਤੂੰ ਕਰ ਲਾ ਆ ਮੂਰੇ ਸਿਆਣਿਆ।
ਨੇ ਗਿਣ ਕੇ ਕਿ ਨਹੀਂ ਵੀ ਜੇ ਆਪਣਾ ਜਾਂਚ ਦਾ ਸੌਦਾ ਦੇ ਦੀ, ਨਹੀਂ ਤੇਰਾ ਮਾਲ ਤੇਰੇ ਕੋਲ ਖੜਾ ਯਾਰ, ਕੌਣ ਲਈ ਜਾਂਦਾ?
ਠੀਕ ਹੈ, ਠੀਕ ਹੈ।
ਹਾਂ ਨਾ ਕਹਦੇ ਮੈਨੂੰ ਯਾਰ, ਇੱਕੋ ਹੀ
ਅਸੀਂ ਕਿਹੜਾ ਤੇਰਾ ਮਾਲ ਲਈ ਜਾਂਦੇ ਯਾਰ ਤਾਇਆ, ਤੂੰ ਠੰਡ
ਇਹਨੇ ਨਹੀਂ
ਇੱਕੋ ਹੀ ਕਹਿੰਦੇ ਰਾਹ ਬਾਰੇ ਪੁੱਤ, ਮੈਨੂੰ ਘੱਟ ਵੇਚਦਾ ਨਹੀਂ ਗਾ, ਮੇਰੇ ਕੋਲ ਨਾ ਆਇਆ
ਨਾ
ਮੈਂ ਕਿਹਾ ਚਾਲੀ ਚਾਲੀ ਦੇ।
ਹਾਲ ਵਿੱਚ ਨੇ ਤੂੰ ਹੈ ਨਹੀਂ ਪੂਰੇ ਕੱਚੀ ਗੱਲ ਨਹੀਂ ਕਹਿੰਦਾ ਆਪਾਂ ਆ ਨਹੀਂ ਛੱਡਦੇ, ਪੂਰੇ ਪੱਚੀ ਹਜ਼ਾਰ ਦੀ ਜੋੜੀ ਤੇ।
ਤਾਇਆ, ਇਹ ਤਾਂ ਨਹੀਂ ਛੱਡਦੇ, ਪੰਜ ਸੌ ਵਾਲਾ ਨਹੀਂ ਛੱਡਦੇ ਸੀ।
ਹਾਂ ਜਾਪਾ
ਨਹੀਂ ਪੁੱਤ, ਨਹੀਂ
ਆਇਆ ਨੌ ਚਾਰ।
ਹੁਣ ਬੱਕਰੀ ਆ ਤਾਂ
ਨਹੀਂ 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 ਨਹੀਂ, ਕੋਈ ਨਹੀਂ ਗੱਲ,
ਘਬਰਾਹਟ ਨਾ ਮੰਨ, ਹੌਸਲਾ ਨਾਲ ਸੌਦਾ ਹੁੰਦਾ ਹੁੰਦਾ।
ਤੂੰ ਵੀ ਸਿਆਣਾ, ਹੁਣ ਵੀਹ ਦੀ ਬੱਕਰੀ ਯਾਰ ਬਾਈ ਕਿਹੜਾ
ਹਾਂ, ਮੈਨੂੰ
ਕੋਈ ਗੱਲ ਨਹੀਂ ਯਾਰ, ਘਬਰਾ ਕਾਹਦਾ
ਲੈ ਜਾਊਗਾ ਯਾਰ?
ਤਾਇਆ, ਨਹੀਂ ਨਹੀਂ, ਮੈਂ ਤੈਨੂੰ ਹੁਣ ਥੱਲੇ ਕਿਹੜਾ, ਇਹ ਕਿਹੜਾ ਬੱਕਰੀ ਬੀਟਲ ਆ, ਦੇਸੀ ਬੱਕਰੀਆਂ ਸਾਡੇ
ਘਬਰਾਇਆ ਕਾਹਦਾ ਘਬਰਾਇਆ ਕਾਹਦਾ ਹੈ? ਉਹ ਯਾਰ
ਦੇਸੀ ਬੱਕਰੀ
ਚੱਲਦੀਆਂ ਹੈਗੀਆਂ।
ਯਾਰ
ਹਾਂ, ਉਹ ਜਾ ਯਾਰ, ਪੂਰੇ ਦੰਦ ਹੈਗੀ।
ਕਿੰਨੇ ਦਾ ਹੁੰਦਾ?
ਦੇਖੋ ਬੱਚਾ ਦੇਖ ਲੈ ਤੂੰ ਕਿੰਨੇ ਦਾ, ਗਿਆਰਾਂ ਬਾਰਾਂ ਹਜ਼ਾਰ ਦਾ ਬੱਚਾ ਹੁੰਦਾ।
ਯਾਰ ਬਾਈ ਕਿਉਂ ਨਾ ਵਿਚਕਾਰ ਕਰੀਏ,
ਉਹ ਚਾਲੀ ਦਾ ਬਾਪੂ ਯਾਰ ਜਾ ਗਿਆ ਤੇਰਾ, ਐਵੇਂ
ਹਾਂ
ਵਿਚਕਾਰ ਕਰੀਏ, ਨਹੀਂ ਵਿਚਕਾਰ
ਕਹਿਣ ਨੂੰ ਗੱਲ ਕਹੀ ਕਿ ਸੌ ਲੱਗਣੀ ਗੱਲ ਕਰਦਾ ਕੋਈ ਨੇੜੇ ਲੱਗਦੀ ਸੌਦਾ ਪੜਾਕ ਹੋ ਜੂ।
ਵਿਚਕਾਰ ਕਰਨ ਦੀ
ਨਹੀਂ ਪਚਕਾਟ ਨਹੀਂ ਮਾਰਦੇ, ਪਚਕਾਟ ਮਾਰਦੇ ਤੇ ਇੱਥੋਂ ਅਸੀਂ ਸੌਦਾ ਥੋੜਾ ਲੈ ਜਾਂਗੇ।
ਕੋਈ ਨਹੀਂ ਫਿਰ ਕੋਈ
ਕਾਲਾ
ਆਹੋ ਤੇ ਇਹਦੇ ਮਗਰ ਬੱਕਰੇ ਪੱਟ ਉਹ ਜਾਨਵਰ ਆ ਬੱਕਰਾ।
ਤੀਹ ਤੋਂ ਨਰਮ ਹੋ ਕੇ ਦੱਸ ਜੇ ਤਾਂ ਵੇਚਣੀ ਆ।
ਨਹੀਂ ਨਹੀਂ ਯਾਰ, ਤੀਹ ਤੋਂ ਨਾਲ ਤੀਹ ਤੋਂ ਨਹੀਂ ਬਾਹਰ ਨਹੀਂ ਚਾਲੀ
ਤੂੰ ਯਾਰ ਤੂੰ ਤੂੰ ਉੱਤੇ ਦੀ ਗੱਲ ਕਰ, ਤੂੰ ਥੱਲੇ ਦੀ ਕਰੀ ਜਾਣਾ, ਉੱਤੇ ਦੀ ਤੂੰ
ਲੋ ਤੋਂ ਨਹੀਂ ਹੁੰਦੀ ਨਾ, ਅਗਲੇ ਨੇ ਪੈਸੇ ਭਰਨੇ ਆ।
ਤਾਂ ਐਂ ਕਰਦੇ ਜਿਵੇਂ ਚੋਰੀ ਦੀਆਂ ਫੜ ਕੇ ਜਾਂਦੀਆਂ ਹੁੰਦੀਆਂ।
ਤਾਇਆ, ਚੋਰੀ ਦੀ ਨਹੀਂ ਕੋਈ ਵੀ ਆਂਦਾ ਚੋਰੀ ਦੇ।
ਹਾਂ, ਤੇ ਚੋਰੀ ਦੀਆਂ
ਤੀਹ ਤੋਂ ਕਟਾਈ ਰੱਖਣਾ ਮੇਰੇ ਕੋਲ।
ਤੇ ਚੋਰੀ ਦੀਆਂ ਫੜ ਕੇ ਜਾਂਦੀਆਂ ਹੁੰਦੀਆਂ।
ਇੱਧਰ
ਅਗਲੇ ਨੇ ਮਰਚ ਲੈ ਕੇ ਗੱਲੇ ਵਾਲੇ ਨੇ ਉੱਥੇ।
ਟਾਈਮ ਪਾਸ ਨਹੀਂ ਹੁੰਦਾ ਪਟ
ਉਹ ਸਾਨੂੰ ਪਤਾ ਬਾਈ, ਤੂੰ ਚੱਲ ਪਹਿਲੇ ਸਾਨੂੰ ਪਤਾ ਹੈਗਾ ਹੁਣ ਅਸੀਂ ਵੀ ਵੇਚਾਂ ਕਿਤੇ। ਤੂੰ ਉਹਦਾ ਅਠਾਰਾਂ ਲੱਗਾ, ਉਹਨੇ ਰੱਖਣਾ ਤੇ ਲੈਣੀ ਸੀਗੀ, ਅਸੀਂ ਵੇਚਣੀ ਆ। ਜੱਗੀ ਯਾਰ, ਤੂੰ ਇਹਦਾ ਨਵੇੜ, ਇਹਨਾਂ ਨੇ ਬੱਕਰਾ ਕੀ ਵੇਚਣਾ ਆਇਆ।
ਚੱਲ ਬੱਕਰੀ ਦਾ ਦੱਸ ਕੱਲੀ ਦਾ
ਅਠਾਰਾਂ ਅਠੂਰਾਂ ਨੂੰ ਛੱਡ ਕੇ ਉਹ ਨਵੇੜ ਯਾਰ ਜੱਗੀ, ਲਾ ਦੇ ਪੈਸੇ।
ਯਾਰ, ਅਠਾਰਾਂ ਨਹੀਂ ਦਿੱਤੀ ਅਸੀਂ ਤਾਂ।
ਉਹ ਬਾਈ ਯਾਰ, ਤੇ ਲੈ ਕਿਸੇ ਪਾਸੇ ਆਵੇਂਗਾ ਵੀ ਯਾਰ।
ਤੀਹ ਹਜ਼ਾਰ ਰੁਪਿਆ ਉਹ ਬੱਚੇ ਆ, ਛੋਟੇ ਬੱਚੇ ਦੋ ਤੇ ਆ ਕਾਲੀ ਬੱਕਰੀ ਆ।
ਹਾਂ, ਵੀਹ ਦੀ ਲੈ ਕੇ ਮੈਂ ਕਿੱਥੇ ਵੇਚੂੰਗਾ?
ਆ ਤੀਹ ਵੀਹ ਨਹੀਂ ਯਾਰ, ਤੀਹ।
ਅੱਛਾ, ਤੂੰ ਤਾਂ ਮੰਗੀ ਚੱਲ ਹੁਣ, ਜਿਹੜੇ ਤੂੰ ਫਿਰ ਦੱਸਦਾ ਹੀ ਰਹਿ ਗਿਆ ਬੱਕਰਾ ਕੋ। ਹਾਂ, ਜਦੋਂ ਦੱਸਣਾ ਵੀਰੇ ਯਾਰ।
ਦੱਸ, ਕੋਈ ਕਹਦੇ ਇੰਨੇ ਦੇ ਖਾਣਾ
ਯਾਰ ਕੋਈ ਬਾਈ ਕੋਈ ਕੋਈ ਗੱਲ ਨਹੀਂ ਭਰਾ, ਤੂੰ
ਨਹੀਂ ਨਹੀਂ, ਅਠਾਰਾਂ ਕੋਈ ਤੇਰੇ ਨਾਲ ਧੱਕਾ ਕੋਈ
ਵੀਰੇ ਤੂੰ ਕਰਦੇ ਗੱਲ, ਉਹ ਬਾਪੂ ਨੂੰ ਅਸੀਂ ਤਾਂ ਨਹੀਂ ਛੇੜਦੇ, ਤੂੰ ਆਪ ਕਰ ਕੋ ਢਿੱਲਾ ਮਿੱਸਾ ਹੈਗਾ ਯਾਰ।
ਹੋਰ ਲੈ, ਬੱਕਰੀਆਂ ਬੜੀਆਂ ਖੜੀਆਂ, ਬੜੀਆਂ ਖੜੀਆਂ, ਬੜੀਆਂ ਖੜੀਆਂ ਖੜੀਆਂ ਗੱਲਾਂ।
ਤੂੰ ਇੱਕੋ ਹੀ ਸਾਨੂੰ ਦੱਸ ਦੇ ਕਿ ਬਾਈ ਇੱਧਰ ਅਠਾਰਾਂ ਅਠੂਰਾਂ ਨੂੰ ਛੱਡ ਕੇ।
ਯਾਰ, ਤੈਨੂੰ ਸਤਾਈ ਹਜ਼ਾਰ ਰੁਪਿਆ ਆਖਤਾ ਤੈਨੂੰ ਮੈਂ, ਦੋ ਬੱਚੇ ਛੋਟੇ ਦੇ ਦਾਂਗੇ ਨਾਲ ਦੇ ਮਗਰ।
ਉਹ ਜਾ ਇਹ ਕੀ ਗੱਲ ਕਰੀ ਜਾਂਦਾ ਯਾਰ ਜੱਗੀ ਸੌਦੇ ਤਾਂ ਤੂੰ ਕਰ।
ਪਾ ਦੇ ਹੁਣ ਗੱਲ। ਹਾਂ
ਲੈ ਜਾ ਲੈ ਜਾ।
ਚੱਲ ਤੂੰ ਛੱਡ ਚਾਲੀ, ਕੀ ਕਹਿੰਦਾ ਕਰੀ ਭੋਮੇ ਯਾਰ,
ਕੀ ਕਹਿੰਦਾ? ਹਾਂ ਬੋਲ।
ਹਾਂਜੀ, ਹਾਂ, ਕਿਹੜਾ ਪਿੰਡ ਬਾਈ ਦਾ?
ਉਹ ਵੀਡੀਓ ਭਜਾਈਏ ਬਾਹਰ ਕੈਨੇਡਾ ਅਮਰੀਕਾ 'ਚ।
ਸਾਲ ਕੇ ਪਿੰਡ
ਫੇਰ ਤਾਂ ਗੁਆਂਢੀ ਆਪਣਾ। ਕੀ ਮੰਗਦਾ ਬੱਕਰੇ?
ਇੱਕ ਬੱਕਰਾ ਵੀਰੇ ਭੋਮੇ, ਉਹ ਇੱਕ ਬੱਕਰੀ
ਆਹੋ,
ਉਹ ਤਾਂ
ਸੂਈ ਆ, ਉਹਦੇ ਮਗਰ ਦੋ ਬੱਚੇ ਆ।
ਹਾਂ ਠੀਕ ਹੈ।
ਚਾਲੀ ਹਜ਼ਾਰ ਮੰਗਿਆ, ਮੈਂ ਪੱਚੀ ਲਾਇਆ, ਜੱਗੀ ਨੇ ਤੀਹ ਲਾਤਾ।
ਤੀਹ ਹਜ਼ਾਰ ਜੋੜੀ ਦਾ
ਉਹ ਪੰਤਾਲੀ ਹਜ਼ਾਰ ਰੁਪਿਆ ਆਖਿਆ ਵੀ ਵੀਹ ਬਿਆਲੀ ਚਾਲੀ ਤੇ ਬਾਪੂ ਨੇ ਕਿਹਾ ਚਾਲੀ
ਇਹ ਇਹਦਾ ਚਾਰ
ਤੂੰ ਰਾਹ ਦੇਣ ਦੀ
ਉਹ
ਕਰ ਲੈ ਜਾ ਰਾਹ
ਗੱਲ ਤੂੰ ਸਿਆਣੇ ਬੰਦੇ ਦੀ ਗੱਲ ਕਰਨ ਵਾਲੀ ਆਖਣ ਵਾਲੀ ਨਹੀਂ ਨਹੀਂ ਤੂੰ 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 ਸਿਆਣੇ ਬੰਦੇ ਦੀ ਕੋਈ ਗੱਲ ਛੱਡੀ?
ਯਾਰ ਆਇਆ ਤਾਂ ਸੀ ਵੀ ਮੈਂ ਪੱਚੀ ਆਖਿਆ ਤੇ ਉਹਨੇ ਤੀਹ ਕਹਿਤਾ।
ਉਹ ਫਿਰ ਸਿਆਣਾ ਮੈਂ ਤੈਨੂੰ ਮੁਸਕਾਨ ਕਰਦਾ ਐਡਾ ਵੀ ਕਾਰ ਕੀ ਹੁੰਦਾ ਜੇ ਤੈਨੂੰ ਰਾਹ ਦਿੱਤਾ ਤਾਂ
ਸਿਆਣੇ ਬੰਦੇ ਨੇ ਗੱਲ ਛੱਡੀ ਨਹੀਂ ਹੁੰਦੀ ਕੋਈ।
ਉਹ ਯਾਰ ਬਾਪੂ ਤੂੰ ਮੰਗੇਗਾ ਸੀ ਲਾਉਣਾ, ਕੋਈ ਗੁੱਸਾ ਨਹੀਂ ਅਸੀਂ
ਫਿਰ ਤੂੰ ਆਖ ਨਹੀਂ ਨਹੀਂ ਤੂੰ ਅਗਰ ਰਾਹ ਦਿੱਤਾ, ਰਾਹ ਦਾ ਰਾਹ ਦਾ ਕੀ ਕਰਦਾ ਫਿਰ?
ਆਹ ਬੱਕਰੀ ਐ ਨਾ ਕਰੋ, ਸਿਆਣੇ ਬੰਦੇ ਮੰਡੀ 'ਚ ਵੇਚਣਾ ਨਹੀਂ, ਮੰਡੀ 'ਚ ਵੇਚਦਾ ਕੌਣ?
ਰਾਹ ਦੇ ਉੱਤੇ ਚੌਦਾਂ ਹੋ ਗਿਆ ਤੂੰ ਰਾਹ ਤੇ ਕੋਈ ਗੱਲ ਨਹੀਂ।
ਯਾਰ ਬਾਈ।
ਮੰਗਣ ਨੂੰ ਤਾਂ ਬਾਈ ਇਹ ਭਾਵੇਂ ਸੱਠ
ਹੋਰ ਯਾਰ
ਮੰਗਣ ਵਾਲੇ ਤਾਂ ਮੰਗਣਾ, ਲਾਉਣ ਵਾਲੇ ਤਾਂ ਮੁੱਲ ਉਹਦੇ ਜੱਜੇ ਨਾਲ ਲਾਉਣਾ, ਠੀਕ ਆ
ਮੰਗ ਲਓ, ਮੰਗਣ ਦਾ ਤਾਂ
ਹਾਂ, ਹੁਣ ਤੈਨੂੰ
ਬਾਈ ਕਿ ਨਹੀਂ? ਜੇ ਤੀਹ ਹਜ਼ਾਰ ਦੀ ਜੋੜੀ ਦਿੰਦਾ,
ਨਹੀਂ ਨਹੀਂ
ਬਾਪੂ ਤੂੰ ਸਿਆਣਾ।
ਕਿੰਨੇ ਦਿਨਾਂ ਜੋੜੀ ਬੋਲ?
ਚਾਲੀ ਹਜ਼ਾਰ ਦੀ ਜੋੜੀ ਦੇ।
ਚਾਲੀ ਦਾ ਸੁਣੀ ਜਾਂਦਾ ਮੈਂ,
ਉਹ ਯਾਰ ਐ ਨਹੀਂ ਸੌਦੇ ਹੁੰਦੇ ਵੀਰੇ ਜਿਵੇਂ ਤੂੰ ਕਰਦਾ।
ਨਹੀਂ
ਤੂੰ ਰਾਹ ਪਾ
ਚਲੋ
ਨਹੀਂ, ਕੋਈ ਗੱਲ ਨਹੀਂ,
ਗੱਲ।
ਹਾਂ
ਕੋਈ ਨਹੀਂ ਯਾਰ, ਫਿਰ ਕੀ ਹੋ ਗਿਆ ਫਿਰ?
ਕੱਢ ਲਾ ਚਲਾਈ।
ਹੁਣ ਆਪਾਂ ਇਹ ਐਵੇਂ ਤਾਂ ਨਹੀਂ ਜਾਂਦੀ ਦੁਨੀਆ
ਨਹੀਂ ਨਹੀਂ, ਐਵੇਂ ਨਹੀਂ, ਸੌਦਾ ਤਾਂ ਚੰਗੇ ਨਾਲ ਹੀ ਹੋਊਗਾ।
ਉਹ ਢੰਗ ਨਾਲ ਤਾਂ ਹੋਊਗਾ ਫਿਰ।
ਹਾਂ
ਤੂੰ ਜੇ ਅਸੀਂ ਥੱਲੇ ਤੁਰੇ ਜਾਓ, ਤੁਸੀਂ ਤਾਂ ਤਾਂ
ਚੱਲ ਯਾਰ, ਕਾਰ ਤਾਂ ਲਿਖਾਈ ਕਰਾ ਦਿੰਦੇ ਆ, ਤੁਸੀਂ ਤਾਂ ਚੜੋ ਲੈ।
ਨਹੀਂ, ਲਿਖਾਈ ਤੁਹਾਡੀ ਮੈਂ ਕਰਾ, ਦੋਨਾਂ ਦੀ ਕਰਾਂ ਮੈਂ, ਤੁਹਾਡੇ ਦੋਨਾਂ ਤੁਹਾਡੀ ਵੀ ਕਰਾ,
ਚੱਲ ਲਿਖਾਈ ਕਰਾ ਦੇ
ਲੈ ਜੀ, ਤਾਂ ਚੜ ਕੇ ਫਿਰ ਚਾਰ ਸੌ ਪੈ ਗਿਆ ਮੈਨੂੰ ਤਾਂ।
ਮੈਂ ਤੁਹਾਡੀ ਦੋਨਾਂ ਦੀ ਲਿਖਾਈ ਕਰਾ ਦੂੰਗਾ।
ਲੈ ਯਾਰ, ਹੱਥ ਕਰੀ, ਹੱਥ ਤਾਂ ਕਰ ਲੈ ਫਿਰ।
ਫਿਰ ਕੀ ਆ? ਹਾਂ, ਤੂੰ ਥੱਲੇ ਚੜੋ ਤੇ ਬਾਪੂ ਆ, ਤੁਸੀਂ ਵੀ ਚੜੋ।
ਨਾ ਤੇ ਐ ਤਾਂ ਨਹੀਂ ਲੈ ਕੇ ਜਾਂਦਾ ਗੁਰੂਆ, ਹੱਥ ਸਹੀ ਕਰੋ।
ਚੀੜਾ ਹੀ ਵਾਲਾ।
ਬਾਪੂ ਕਹਿਣਾ ਤਾਂ ਫੜਾ ਦੇ ਕੋਈ ਗੱਲ
ਐ ਨੂੰ ਮਾੜਾ ਜਿਹਾ ਇਹਨੂੰ ਕਰ।
ਬਾਪੂ ਤੂੰ ਫੜ ਲੈ, ਕੋਈ ਗੱਲ ਨਹੀਂ, ਜਦ ਤੱਕ ਇਕੱਤੀ ਹਜ਼ਾਰ ਦੀਆਂ ਦਿੰਦਾ, ਵੇਖ ਲੈ ਯਾਰ।
ਤੂੰ ਕੋਈ ਬੋਲਦੇ ਯਾਰ, ਕੋਈ ਗੱਲ ਨਹੀਂ।
ਦੋ ਜਣੇ ਨਾਲ ਸੌਦਾ ਕਰੜਾ ਹੋ ਜਾਂਦਾ, ਇੱਕ ਬੰਦਾ ਕਰੂ ਸੌਦਾ।
ਹਾਂ, ਹੋਰ ਯਾਰ, ਹੁਣ ਬਾਪੂ ਤੂੰ ਆਖਿਆ ਤਾਂ ਤੁਸੀਂ ਵੀ ਚੜੋ, ਅਸੀਂ ਹਜ਼ਾਰ ਚੜ ਕੇ ਦੱਸ ਸਾਨੂੰ।
ਯਾਰ ਤੈਨੂੰ ਮੈਂ ਪੰਤਾਲੀ ਦੇ ਉੱਤੇ ਪੈਂਤੀ ਚਾਲੀ ਆਖਿਆ,
ਚੱਲ ਚਾਲੀ ਦੋ ਹਜ਼ਾਰ ਘੱਟ ਦੇ ਦੇ, ਕੋਈ ਗੱਲ ਨਹੀਂ।
ਉਹ ਤੂੰ ਤਾਂ ਉਹ ਬਾਈ ਦਸ ਹਜ਼ਾਰ ਵੀਰੇ
ਤੂੰ ਪੈਂਤੀ ਸੌ ਚਾਲੀ ਆਖਿਆ ਪਰ
ਹਜ਼ਾਰ ਚਾਲੀ ਤੋਂ ਘੱਟ ਦੇ ਦੇ ਹੋਰ ਬਾਈ ਨਾ।
ਚੀੜੇ ਚੀੜੇ ਹੈ,
ਹਜ਼ਾਰਾਂ ਨਾਲ ਥੋੜੀ ਹੋਣਾ ਯਾਰ ਵੀਰੇ।
ਹਜ਼ਾਰਾਂ ਨਾਲ ਸੌਦਾ ਨਹੀਂ ਹੁੰਦਾ, ਜਾਇਜ਼ ਗੱਲ।
ਤੁਸੀਂ ਹਜ਼ਾਰਾਂ ਦੇ ਜਾਂਦੇ ਸੀ ਵੀ।
ਲੈ ਪੰਜ ਸੌ ਹੋਰ ਲੈ ਲਾ ਯਾਰ ਜੱਗੀ, ਨਿਬੇੜ ਪਰੇ।
ਹਾਂ ਓ ਪੈਂਤੀ ਤੋਂ ਨਰਮ ਹੋ ਯਾਰ, ਕੀ ਕਹਿੰਦਾ?
ਨਹੀਂ ਨਹੀਂ, ਹੋਣਾ ਨਹੀਂ। ਨਹੀਂ ਨਹੀਂ, ਪੈਂਤੀ ਤੋਂ ਨਹੀਂ ਨਾ
ਕੋਈ ਕਹਦੇ ਚਾਲੀ ਚੂਲੀ ਨੂੰ ਛੱਡ ਦੇ ਸਾਰੇ ਘਰੇ ਕਿ ਨਹੀਂ ਭੰਮੇ?
ਹਾਂ।
ਸਹੀ ਆ।
ਲੈ ਫੜ
ਪੈਂਤੀ।
ਯਾਰ ਰਾਹ ਤੇ ਰਾਹ ਤੇ ਪੁੱਤ ਗੱਲ ਕਰੀ ਦੀ ਹੁੰਦੀ ਹੈ।
ਰਾਹ ਤੈਨੂੰ ਜਮਾ ਜਾਇਜ਼ ਦਿੱਤਾ, ਪੰਜ ਹਜ਼ਾਰ ਨੂੰ ਪਾ ਲਿਆ ਆਪਾਂ
ਰਾਹ ਤੇ ਜੇ ਸਾਨੂੰ ਇੱਕ ਨਾ ਬੰਦਾ ਰਾਹ ਤੇ
ਲੈ ਯਾਰ ਦੇਣੀ ਆ ਤੂੰ ਹੈ ਨਹੀਂ ਬਸ। ਓਏ ਕੋਈ ਗੱਲ ਨੀ, ਤੂੰ ਬਾਪੂ ਨੂੰ ਪੁੱਛ ਕੇ ਦੇਖ ਆਇਆ ਕੋਈ ਧੱਕੇ ਨਾਲ ਤੇਰੇ ਬੱਤੀ ਹਜ਼ਾਰ ਦੀਆਂ ਦੇ ਜਾ।
ਬਾਹਰ ਹਾਂ ਉਹ ਨਹੀਂ ਯਾਰ ਜੱਗੀ ਫੜਾ ਬਾਈ, ਨਹੀਂ ਯਾਰ ਭੈਣ ਚੋ, ਉਹ ਨਹੀਂ
ਫੜ ਯਾਰ ਬਾਪੂ, ਖੁਸ਼ ਨਹੀਂ ਹੁੰਦਾ ਯਾਰ, ਫੜ ਜਾਂ ਫੜ ਫੜ
ਨਹੀਂ ਨਹੀਂ ਆ ਲੈ।
ਲਿਆ ਬਾਈ ਲਿਆ।
ਲੈ ਖੁਸ਼ ਹੋ ਕੇ।
ਉਹ ਐਵੇਂ ਤੂੰ ਚੜਾਈ ਜਾਂਦਾ
ਦੇਣੀ ਆ ਜੋੜੀ
ਨਹੀਂ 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 ਦੇਣੀ।
ਬੱਚਾ, ਉਹ ਕੀ ਬੱਕਰਾ ਛੋਟਾ, ਉਹ ਕਿੱਥੇ ਵੇਚ ਲੂੰਗਾ? ਬੱਕਰੀ ਦੇਸੀ ਆ।
ਜਾਂ ਪਾਲਾ ਖਾਣੇ
ਉਹ ਮੈਂ ਉਹ ਵੇਖੀ ਨਿਗਾਹ ਮਾਰੀ,
ਕੋਈ ਗੱਲ ਨਹੀਂ।
ਜਾਂ ਪਾ ਦਿਖਾ
ਵੇਖ ਲਿਆ ਮੈਂ।
ਉਹ ਬੱਕਰੀ ਤੇ ਮਾਰ ਲਾ ਨਿਗਾਹ ਪਿੱਛੋਂ।
ਆ ਬੱਕਰੀਆਂ ਵਿਖਾ ਦੇ ਨਾਲੇ
ਹੂੰ
ਅੱਜ ਭੈਣ ਚੋ ਬੱਕਰੀ ਕਿੱਥੇ ਵੇਚਾਂਗੇ? ਦੇਸੀ ਬੱਕਰੀ ਆ।
ਬੱਕਰਾ ਵਜਨ ਨਹੀਂ ਨਾ ਕਰਦਾ ਪੂਰਾ।
ਹਾਂ ਉਹ ਚੱਲ ਆਪਾਂ ਤੇਰੀ ਇੱਜ਼ਤ ਕਰਦੇ, ਚੱਲ ਕਰਤਾ ਜਿਹੜਾ ਕਰਤਾ।
ਜਾਂ ਪਾਲਾ।
ਲੈ ਹੁਣ ਚਾਰ ਹਜ਼ਾਰ ਪਾਤਾ ਹੁਣ ਇਕੱਠਾ ਹੀ, ਹੁਣ ਦੱਸ।
ਹਾਂ
ਨਹੀਂ ਯਾਰ ਬਾਈ
ਕੋਈ ਘਰ ਦੀਆਂ ਚੀਜ਼ਾਂ ਯਾਰ ਨਿਆਂ ਦੇ ਦਿਓ ਬਾਈ ਯਾਰ।
ਲੈ ਥੱਲੇ ਨੀਚੇ ਕਰਾ ਕੇ ਤੂੰ ਪਾਪਾ ਭਾਲ ਦੇ ਚਾਰ ਮਹੀਨੇ।
ਲੈ ਮੈਂ ਤਾਂ ਤੂੰ ਕੀ ਕਹ, ਤੂੰ ਵੀ ਚਾਲੀ ਦਾ ਟੁੱਟੇਗਾ, ਤੂੰ ਤਾਂ ਚਾਲੀ ਤੇ ਖੜਾ।
ਪੈਂਤੀ ਤੋਂ ਥੱਲੇ ਹੋਣਾ ਸੌਦਾ।
ਉਨਤਾਲੀ ਹੋਇਆ, ਆਖੀ ਦਾ ਨਾਮ ਉਨਤਾਲੀ ਹਜ਼ਾਰ,
ਹਾਂ
ਇਹ ਤਾਂ ਵੀਡੀਓ ਲੈਵਲ ਕਹਿੰਦਾ ਅਠੱਤੀ ਉਨਤਾਲੀ ਹੋ ਗਿਆ। ਲੈ
ਉਨਤਾਲੀ ਹਜ਼ਾਰ ਦਾ ਅਠੱਤੀ ਕਿਉਂ ਯਾਰ ਅਠੱਤੀ ਹਜ਼ਾਰ ਉਹ ਯਾਰ ਕਮਾਲ ਹੋ ਗਈ।
ਚੱਲ ਦੇਖ ਉਨਤਾਲੀ ਹੋ ਗਿਆ। ਮੈਂ ਤੇਰੇ ਵਾਲੀ ਗੱਲ ਆਖੀ ਜਾਂਦਾ ਵੀਰੇ ਯਾਰ।
ਮੈਂ ਤਾਂ ਬੱਤੀ ਕਹਦਾ ਭੋਮੇ ਜੇ ਪਾਉ
ਨਹੀਂ ਨਹੀਂ ਬੱਤੀ ਚ ਨਹੀਂ ਆਉਣਾ।
ਆਪਾਂ ਸਾਡੇ ਤਾਂ ਠੀਕ ਹੈ, ਤੈਨੂੰ ਤੈਨੂੰ ਪਤਾ ਕਿਹਾ ਨਾ ਨਹੀਂ ਤੂੰ ਭਾਵੇਂ ਠੀਕ ਹੈ ਸਾਨੂੰ ਕਿ ਕੰਮ
ਅਸੀਂ ਤੈਨੂੰ ਆਖਿਆ ਕਿ ਬੜਾ ਤੂੰ ਪੱਚੀ ਤੋਂ ਤੇਰਾ
ਫਿਰ ਰਾਹ ਪਾ ਬਾਈ, ਗੱਲ ਹੁਣ ਨੇੜੇ ਲਾ ਕੇ ਛੱਡ ਨਾ ਗੱਲ ਨੂੰ।
ਬੱਕਰੀ ਦੇ ਮਗਰ ਦੋ ਬੱਚੇ ਅੰਦਰ ਖੜੇ ਲੋਹੀਏ
ਇੱਧਰ ਆਈ ਮੜਾ ਉਰੇ ਕਰ,
ਲਾਓ ਨਾ ਸਿਰੇ ਸਿਰੇ ਤੁਸੀਂ ਲਾਉਣੀ ਹੈ, ਅਸੀਂ ਲਾਉਣੀ
ਉਰੇ ਆ ਜਾ ਯਾਰ। ਤੂੰ ਬਾਪੂ ਦਾ ਵਿਚਾਰਾ ਢਿੱਲਾ ਰਹਿੰਦਾ, ਉਹਦੇ ਨਾਲ ਹੁਣ ਮੱਥਾ ਮਰਵਾਈ ਜਾਂਦਾ।
ਹਾਂ ਤੂੰ ਵੀ ਵੀਰੇ ਯਾਰ ਤੇਰੀ
ਇਹ
ਬਾਈ ਯਾਰ ਮਾ ਸਾਈਡ ਤੇ ਬਾਈ ਯਾਰ,
ਬਾਪੂ ਦੀ ਮਲਿਆਦ ਕਢਾਈ ਜਾਂਦਾ ਯਾਰ।
ਨੌ ਜ਼ੀਰੋ
ਬਾਪੂ ਦਾ ਪਹਿਲਾਂ ਹੀ ਕੰਡ ਮਾ।
ਓ ਯਾਰ ਬਾਪੂ ਆ ਜਾ ਯਾਰ, ਕਿਉਂ
ਬਾਪੂ ਦੀ ਬਾਂਹ ਦੁਖੀ ਜਾਂਦੀ ਹੈ ਯਾਰ, ਉਹਦਾ ਪੱਟੀ ਬੰਨੀ ਖੜਾ।
ਸਾਰਾ
ਉਹ ਬੱਕਰਾ ਵੱਡਾ ਤੇ ਦੋ ਬੱਚੇ, ਬੱਚੇ ਹੀ ਵਿਖਾਉਂਦੇ ਬੱਕਰੀ ਦੇ। ਤੇ ਉਹ ਕਾਲੀ ਬੱਕਰੀ
ਇੱਕ ਮਿੰਟ ਚੱਲਦੇ ਆ ਬਾਈ ਯਾਰ, ਐ ਥੋੜੀ ਹੁੰਦਾ ਯਾਰ।
ਉਹਨੇ ਲਾ ਯਾਰ ਤੂੰ ਪੈਸੇ ਲਾਏ ਤੇ ਪੈਸੇ ਪੈਸੇ ਲਾਏਗਾ ਤੇ ਰਾਹ ਪਾਊਗਾ, ਐਵੇਂ ਥੋੜੀ ਰਾਹ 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 ਕਿਹੜਾ
ਉਹਦੇ ਜੱਗੀ ਨੂੰ ਸੌਦਾ ਕਰਾਉਂਦਾ ਲੈ ਵੇਖ ਲੈ।
ਲੈ ਬਾਪੂ ਵੇਖ ਲੈ।
ਉਹ ਚਾਲੀ ਤੋਂ ਹਜ਼ਾਰ ਘਟੇ ਆ
ਉਹ ਸੈਂਤੀ ਦੀਆਂ ਕਹਿੰਦਾ ਯਾਰ ਇਹ ਸੈਂਤੀ।
ਕਹਿ ਕੇ ਤੇ ਮੁੜਾਏ ਕਰ ਯਾਰ। ਹਾਂ ਸੈਂਤੀ ਦੀਆਂ ਫਿਰ ਆਪਾਂ ਲੈ ਕੇ ਕਿੱਥੇ ਵੇਚਾਂਗੇ ਯਾਰ? ਕਿ ਨਹੀਂ ਪਾਵੇਂ
ਪੈਂਤੀ ਤੋਂ ਨਰਮ ਹੋ ਜਾ ਬਾਬਾ, ਸੌਦਾ ਚੜਕ ਦੇਣੇ ਹੋ ਜੂ।
ਐ ਤਾਂ ਨਾ ਇਹ ਪੱਠੇ ਪਾ ਕੇ ਪਾ ਗਿਆ ਇਹ ਐ ਨਹੀਂ ਵੀ ਐ ਲਿਆਂਦੀ ਜਾਂ ਕੋਈ ਫੜ ਪਾ ਗਿਆ ਇੱਥੋਂ ਫੜ ਕੇ ਉੱਥੇ ਫੜਾ ਦਿੱਤਾ, ਚੱਲ ਜਿਹੜੀ ਸੌ ਬੱਟਿਆ ਵੱਟ ਲਿਆ ਸਾਨੂੰ ਕਿੰਨੀ ਚੱਲੀ
ਓਏ ਪੱਠੇ ਪਾ ਕੇ ਪਾਲਦੇ ਆ, ਹੋਰ ਕੀ ਅਸੀਂ ਸਾਡੇ ਕੋਲ ਤੂੜੀ ਪਾਉਂਦੇ ਆ।
ਬੱਚੇ ਵਿਖਾਉਂਦੇ ਆ ਬੱਕਰੀ ਦੇ।
ਕੱਢ ਲਿਆ ਕੱਢ ਲਿਆ ਨਹੀਂ
ਲੈ ਹੁਣ ਅਜੇ ਇੱਕੋ ਹੀ ਦੱਸੂਗਾ।
ਭਾਈ ਚੱਲਦੀ ਤਾਂ ਨਹੀਂ।
ਕਿੰਨਾ? ਗਿਆਰਾਂ ਦਾ ਕਦੋਂ?
ਚਾਲੀ ਚਾਲੀ ਮੰਗਿਆ।
ਨਹੀਂ ਨਹੀਂ, ਇੱਕੋ ਬੱਕਰੀ ਆ ਬੱਕਰਾ ਬਠੋਰੇ ਵੀ ਨਾਲ।
ਆ ਦੋ ਬੱਚੇ ਆ ਮਗਰ,
ਇਹ ਆਹਵਾ ਦਾ ਹੈਗੇ ਇਹਦੇ ਮਗਰ ਪਤਾ ਹੀ ਬੱਕਰੀ।
ਹਾਂ ਫਿਰ ਉਹ ਬੱਚੇ ਵੀ ਨਾਲ।
ਗੁੱਸਾ ਵਿਖਾਈ ਜਾਂਦਾ ਤੇਰੇ।
ਇੱਕ ਬੱਕਰਾ ਦੋ ਉੱਤੋਂ ਤੇ ਦੋ ਬੱਚੇ ਆ ਤੇ ਚਾਰ ਨਾਗ ਆ ਟੋਟਲ।
ਜਗਦਾ ਗੱਲ ਸੁਣ, ਪਤਾ ਕੀ ਤੇਰੀ ਕੋਈ ਮੈਂ ਧੱਕੇ ਨਾਲ ਬੱਕਰੀਆਂ ਨਹੀਂ ਖੋਹ ਲੈ।
ਗੱਡਾ ਯਾਰ
ਤੇਤੀ ਹਜ਼ਾਰ ਦੀਆਂ ਕਰਤੀਆਂ, ਜਾਂ ਖੁਸ਼ ਹੋ ਕੇ ਦੇ ਦੇ। ਪਾਲਾ ਹੁਣ ਤਾਂ ਰੁਪਈਏ ਯਾਰ ਪੂਰੇ ਲਾਤੇ, ਹੋਰ
ਉਹ ਤਾਂ ਜਵਾਈ ਕਰੀ ਜਾਂਦਾ
ਬਾਬਾ ਯਾਰ
ਕੀ ਆ ਯਾਰ।
ਯਾਰ।
ਤੇਰਾ ਤਾਂ ਫਿਰ ਐ ਸੂਤ ਹੀ ਨਹੀਂ ਆਉਣਾ ਕੰਮ।
ਵਾਹ
ਜਾ ਪਾਲਾ ਲੈ ਇੱਕ ਜੱਗਾ ਬੱਕਰੀ ਆ ਕੋਈ।
ਬਾਹਲਾ ਫਰਕ ਚ ਨਹੀਂ। ਉਹ ਗਿਣ ਕੇ ਪਾਏ ਆ ਤੇਰੇ।
ਦੋ ਬੱਚੇ ਆ ਮਗਰ ਯਾਰ,
ਉਹ ਬਾਈ ਯਾਰ ਬੱਚੇ ਦੇ ਨਾਲ ਹੀ ਜਾਣਗੇ ਕਿ ਬੱਕਰੀ ਮਗਰ ਇਕੱਲੀ ਲੈ ਜਾਈਏ?
ਬੱਚੇ ਆ ਬੱਚੇ ਯਾਰ, ਛੱਡ ਦੇਗਾ ਬੱਚੇ ਤੋਂ ਫਿਰ ਜਾਏ।
ਹਾਂ
ਉਹ ਜਾ ਯਾਰ
ਉਹ ਗਿਣ ਯਾਰ ਪੈਸੇ ਬੱਬੂ, ਪੈਸੇ ਕੱਢ ਗਿਣ ਯਾਰ।
ਤੂੰ ਪਰ ਇਧਰ ਐ ਕਰ, ਇਧਰ ਬੱਤੀ ਲੈ ਗਿਣ ਰੁਪਈਏ।
ਉਹ ਗਿਣ ਪੈਸੇ ਬੱਬੂ ਯਾਰ।
ਖੁਸ਼ ਹੋ ਕੇ ਲੈ ਤਾਂ ਮੈਂ ਦਲਾਲ
ਕਹਿੰਦਾ ਕੱਢ ਗੁੱਟੀ ਦਾ ਵੇਚੀ
ਜਦੋਂ ਐ ਕਰਕੇ ਗਿਣ
ਬੰਦਾ ਗਲਤ ਨਹੀਂ
ਵਾਲੇ
ਉਹਨਾਂ ਚਿਰ ਤੇਰੇ।
ਕਿੰਨੇ ਦਾ ਦਾ ਬੱਕਰੀ?
ਗਿਣ ਕੇ ਦੇ ਪੈਸੇ, ਨਵੇੜ ਕੰਮ।
ਲੈ
ਉਹ ਨਹੀਂ, ਬੱਚੇ ਦਾ ਕੌਣ ਹੈ ਬੱਕਰੀ ਫਿਰਦੀ ਆਏ ਤੇਰੀ
ਲੱਗੇ ਨਾ ਅੱਜ ਖਾੜੇ ਚ।
ਲੈ ਗਹਿਣਾ ਰੁਪਈਆ।
ਉਹ ਵੀਰੇ ਨਹੀਂ, ਕਿਸੇ ਨੇ ਕੁਛ ਨਹੀਂ ਖੱਟਿਆ।
ਉਹ ਨਹੀਂ ਤਾਂ ਯਾਰ ਐ ਕੀ ਦਾ
ਆ ਜਾ ਮੇਰਾ ਸੋਹਣਿਆ।
ਤਾਂ ਇਹ
ਸੀ
ਤਾਂ ਪਿਆਰ ਵੀ ਬਹੁਤ ਦਿੱਤਾ।
ਯਾਰ ਇਹ ਤਾਂ ਤੂੰ ਗੱਲ
ਸਹੀ ਆ।
ਝਾ ਕਰਦਾ ਹੁਣ ਪੈਂਤੀ ਦੇ ਕਿੱਤੇ ਵਿੱਚ।
ਲੈ ਪੈ ਫੇਰ ਨਹੀਂ ਲੈਣੇ ਫਿਰ ਭਾਵੇਂ ਪਕਾਈ ਕਰ, ਐਵੇਂ ਪਕਾਈ ਕਰਾਈ ਜਾਂਦਾ ਯਾਰ।
ਹੁਣ ਤੂੰ ਮੈਨੂੰ ਪਤਾ, ਮੈਨੂੰ ਪਤਾ ਪੈਂਤੀ ਦਾ ਕਹਿੰਦਾ, ਪੈਂਤੀ ਦਾ ਕਿੱਥੇ ਵੇਚੂਗਾ ਅਗਲਾ?
ਯਾਰ ਦੇਣੀਆਂ ਕਰਨੀਆਂ, ਲੈ ਉਰੇ ਆ ਖਾੜੇ ਚ ਤੇਰਾ ਤੂੰ।
ਨਹੀਂ ਦੇਣੀਆਂ ਹੀ ਨਹੀਂ ਅਸੀਂ ਅਸੀਂ ਵੇਚਣੀਆਂ ਨਹੀਂ, ਲੈ ਕੇ ਜਾਣੀਆਂ।
ਉਹ ਬਾਈ ਯਾਰ ਵੇਚਣੀਆਂ ਤੇ ਨਾ ਵੇਚਣੀਆਂ, ਉਰੇ ਇੱਧਰ ਸਾਹਮਣੇ ਤਾਂ ਨਾ ਵੇਚੀ,
ਕੀ ਆਖਿਆ ਯਾਰ ਤੂੰ?
ਓ ਬਾਈ, ਸਾਈਡ ਤੇ ਹੋ ਜਾ ਭਰਾਵਾ।
ਸਾਹਮਣੇ ਤਾਂ ਆ ਜਾ ਯਾਰ, ਸਾਹਮਣੇ ਤਾਂ ਹੋ ਜਾ ਯਾਰ, ਬੰਦੇ ਤੇਰੇ ਮੂੰਹ ਨਹੀਂ ਝਾਕੀ ਜਾਂਦੇ ਯਾਰ।
ਯਾ ਕਹਿਣਾ ਕਹਿਣ ਬੱਬੂ ਦਾ ਫੜ
ਲੈ
ਉਹ ਨਹੀਂ ਯਾਰ ਭਾਈ,
ਪੈਂਤੀ ਹਾਲ।
ਉਹ ਬਾਈ ਯਾਰ ਤੂੰ ਭਲਾ
ਉਹ ਤੇਤੀ ਗਿਆ ਬਾਈ, ਪੈਂਤੀ ਕੋ ਨਹੀਂ ਕਿਹਾ।
ਨਹੀਂ ਬਾਤ ਲੈਣੀ ਨਹੀਂ।
ਹਾਂ, ਬਾਪੂ ਕਹਿੰਦਾ ਵੀ ਇੰਨੇ ਦੇ ਵਿੱਚ
ਬਾਈ, ਮੂੰਹ ਐ ਨੂੰ ਰੱਖੀ ਯਾਰ।
ਬਾਈ ਯਾਰ ਭਾਵੇਂ ਹੁਣ ਤਾਂ ਪੈਸੇ ਕਢਾ ਕੇ ਲੈ।
ਦੇ ਯਾਰ ਪੈਸੇ, ਕੱਢੇ ਤਾਂ ਗਿਣ ਫਿਰ।
ਨਹੀਂ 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 ਭਾਈ ਪੈਂਦੇ।
ਤੇਤੀ ਦੀਆਂ ਭਾਵੇਂ ਕਹਿ ਦਿਆ ਜੀ, ਹੁਣ ਵੀ ਨਹੀਂ ਭਾਈ।
ਉਹ ਬਾਪੂ ਨਾ ਜੋ ਨਹੀਂ ਖੱਟਿਆ ਕਿਸੇ ਨੇ ਕੋ।
ਉਹ ਨਾ- ਨਾ- ਨਾ ਜੋ ਫਿਰ ਪੁੱਤ ਫੜਾ ਕੇ ਘਰ ਨੂੰ ਮੁੜ ਜਾਣੀ ਨਾ ਤੂੰ ਹਾਂ ਕਹੀ ਚੱਲ ਅਸੀਂ ਨਾ ਕਹੀ।
ਉਹ ਐ ਕਿਵੇਂ ਫੜਾ ਕੇ ਜਾ ਵੜਦੇ ਯਾਰ ਮਾਲ
ਪੈਸੇ ਲੱਗੀ ਜਾਂਦੇ ਬਾਪੂ ਯਾਰ।
ਉਹ ਟਿਕਾਣੇ ਲੱਗ ਗਿਆ, ਤੁਸੀਂ ਜਾਣਦੇ ਹੋ ਇਸ ਗੱਲ ਨੂੰ।
ਪੱਤਰ ਲਿਆ ਰੱਖੀ ਨੇ ਮਾਲ।
ਐ ਕਰ ਓਏ, ਸਾਰੇ ਝਗੜੇ ਛੱਡ ਦੇ, ਇੱਕੋ ਹੀ ਕਹਦੇ ਹਾਂ ਨਾ, ਇੱਕੋ
ਹੋਰ ਹੈਪੀ?
ਹਾਂ, ਚੌਂਤੀ ਦੀਆਂ ਬੱਕਰੀਆਂ ਦੇ ਦਿਓ,
ਹੀ।
ਉਹ ਹੋ ਗਿਆ ਫੇਰ
ਦੇ
ਹੋ ਗਿਆ ਯਾ ਫੜ।
ਕੀ ਰਹਿ ਗਿਆ?
ਬਾਹਲੀ ਲੜਾ ਫਾਇਦਾ ਕੋਈ ਨਹੀਂ।
ਉਹ ਹਜ਼ਾਰ ਠੋਕਤਾ,
ਉਹ ਲੈ ਯਾਰ
ਜਾ ਹੋ ਗਿਆ,
ਹਜ਼ਾਰ ਠੋਕਤਾ।
ਲੈ ਲੈ ਪੈਸੇ ਓਏ, ਉਹ ਪੈਸੇ ਲੈ
ਜਾ ਹੋ ਗਿਆ ਬਾਪੂ, ਲੈ ਫੜ।
ਉਹ ਨਹੀਂ ਯਾਰ,
ਲੈ ਚੰਗਾ ਮਾਇਆ।
ਚੱਕ ਹੋ ਗਿਆ ਫਿਰ।
ਉਹ ਨਹੀਂ, ਉਹ
ਉਹ ਪੈਸੇ ਲੈ ਲੈ,
ਜਾ ਗਿਣ, ਉਹ ਗਿਣ ਯਾਰ, ਆ
ਬੰਦਾ ਲੈ ਯਾਰ, ਹੋਰ ਹੀ ਮੂੰਹ ਹੀ ਭੈਣ
ਗਿਣ ਲਾ
ਜਾ
ਚੋਦ ਨਹੀਂ ਕਰਦਾ ਯਾਰ।
ਪੈਸੇ।
ਨਾ ਨਾ
ਉਹ ਸਿਆਣੇ ਬੰਦੇ ਨੇ ਕੀਤਾ, ਤੀਜੇ ਬੰਦੇ ਨੇ।
ਹਾਂ
ਖੱਟਣਾ ਨਾ ਨਾ ਕੇ ਕਿਸੇ ਨੇ ਕੋਈ ਨਹੀਂ ਖੱਟਿਆ।
ਬਾਈ ਉਹ ਮੇਰੀ ਸੁਣ, ਉਹ ਨੀ ਬੰਦੇ ਟਾਲੀ ਨਹੀਂ, ਮੈਂ ਆਪ ਵਰਗਾ ਬੰਦਾ ਹੈਗਾ, ਉਹ ਮੂੰਹ
ਹਾਂ ਹਾਂ,
ਆ ਲੈ ਫੜ।
ਕਰੀ ਬੈਠਾ ਉਧਰ ਬੰਦਿਆਂ ਨੂੰ।
ਚੱਲ ਜਿੰਨਾ ਕੁ ਸੀ ਉਹਨਾਂ ਕੁ ਉਹਨਾਂ ਲਾਲਾ ਪਸਾਲਾ ਲਾਤਾ, ਉਹਨਾਂ ਉਹਨਾਂ ਨੂੰ ਲਾਤਾ।
ਉਹ ਜਾ ਯਾਰ, ਹਾਂ ਉਹ ਹੁਣ ਪਰੇ
ਲੈ ਲੈ, ਸੌਦਾ
ਤੂੰ
ਲੈ
ਹੋਇਆ ਹੋਇਆ ਕਿਉਂ ਕਮਲਿਓ?
ਪੈਸੇ ਗਿਣ ਯਾਰ।
ਉਹ ਪੰਜ ਸੌ ਦਾ ਫੜਦਾ
ਉਹ ਬਾ ਇਹਨੂੰ ਫੜਾ ਅੰਕਲ ਨੂੰ।
ਹਾਂ,
ਆ ਚਾਚੇ ਦਾਨੇ ਨੇ ਕਰਤੀ, ਜਾ ਦੇ ਪੈਸੇ।
ਆ ਪੈਸੇ ਲੈ ਲਾ।
ਜਾ। ਉਹ ਤੇਰੇ ਵਰਗਾ ਬਜ਼ੁਰਗ, ਉਹਨੇ ਕਰਤੀ ਗੱਲ ਪੱਕੀ।
ਉਹ ਪੈਂਤੀ ਪੂਤੀ ਨੂੰ ਛੱਡ, ਹਜ਼ਾਰ ਪਿੱਛੇ ਨਾ ਰੱਖ ਮਾਲ ਹੁਣ।
ਨਾ ਰੱਖ ਹਜ਼ਾਰ ਪਿੱਛੇ ਹਜ਼ਾਰ।
ਉਹ ਜਾਣਦੇ ਗੱਲ ਨੂੰ ਪੈਸੇ ਗਿਣ ਲੈਣ ਕੇ ਕਿਉਂ ਮੈਂ ਜਿਹਦੇ ਜਿਹਦੇ ਜਦਾਈ ਚੋਂ ਪੈਸੇ ਨਹੀਂ ਖੋਟਿਆ ਖੱਟਿਆ ਕੋ।
ਉਹ ਚਾਚਾ ਇਹਨੂੰ ਦੇ ਪੈਸੇ, ਬਜ਼ੁਰਗ ਹੀ ਲਊ।
ਆ ਲੈ।
ਉਹਨੂੰ ਜਾ ਯਾਰ, ਪੈਂਤੀ ਤੋਂ ਘੱਟ
ਲੱਗਦਾ ਤੂੰ ਗਿਣ ਯਾਰ।
ਜਾ ਪਾਲਾ ਪਾਲਾ
ਨਹੀਂ ਦੇਣੀਆਂ।
ਪੈਂਤੀ ਤੋਂ ਉੱਤੇ ਦੇਣੀਆਂ ਤੇ ਥੱਲੇ ਨਹੀਂ ਦੇਣੀਆਂ ਯਾਰ।
ਤੇ
ਲੈ ਆ ਤੇਰਾ ਬਾਪੂ ਆ, ਜੰਮਿਆ ਤੈਨੂੰ ਕਿਹਨੇ ਆ?
ਬਾਪੂ ਜਾਂ ਫਿਰ ਲਿਆ ਗਿਆ
ਰਾਹ ਪਈ ਤੂੰ ਹੋਰ ਹੀ ਪਾਸੇ ਕਰੀ ਜਾਂਦਾ ਯਾਰ।
ਹਾਂ, ਹੋਰ
ਬਾਹਰ ਇਧਰ ਜਾਂਦੇ
ਉਹ ਜਾ ਯਾਰ,
ਉੱਟੇ ਮੁੱਖੜੇ ਘੋੜੇ ਮਾਰੀ ਜਾਂਦਾ, ਸੌਦਾ ਬਣਿਆ ਬਣਾਇਆ ਗਾਂਹ ਕਰੀ ਜਾਂਦਾ ਯਾਰ ਤੂੰ।
ਉਹ ਪੈਂਤੀ ਦੀਆਂ ਤੂੰ ਹੋਰ ਹੀ ਪਾਸੇ ਪੰਗਾ ਪਾਈ ਫਿਰਦਾ ਯਾਰ।
ਹਾਂ ਜੀ, ਪੈਂਤੀ ਆਖਿਆ ਮੈਂ ਚੌਂਤੀ ਦੀਆਂ ਕਰਤੀਆਂ, ਹੁਣ ਕੀ ਹੋ ਗਿਆ?
ਓ ਯਾਰ ਲਿਖਾਈ ਕਰਾ ਲੈਣਗੇ ਯਾਰ ਆਪੇ।
ਉਹਨੂੰ ਫੜਾ ਯਾਰ, ਆ ਜਾ ਬਾਈ,
ਤੀਹ ਚ ਤਰੱਕੀ
ਕਾਲੀ ਬੱਚਿਆਂ ਦੀ ਮਾਂ।
ਉਹ ਸਾਹਮਣੇ ਹੋਈ ਬਾਈ ਓਏ।
ਤੇ ਮੈਂ ਤੇਰੀ ਸਾਢੇ ਚੌਂਤੀ ਦੀ ਹੋ ਕੇ ਜਾ ਹੋ ਗਿਆ, ਜਾ
ਚੱਕ ਬਾਈ ਓਏ, ਹੁਣ ਤਾਂ ਨਹੀਂ ਕੁਛ ਕਿ ਹੁਣ ਵੀ ਕੋ ਰਹਿ ਗਿਆ।
ਚੱਕ
ਗਿਣ ਪੈਸੇ, ਗਿਣ
ਦੇ ਦੇ ਚਾਚਾ,
ਲੈ ਲੈ ਉਹਨੂੰ
ਲਓ ਬਾਈ
ਬੱਬੂ ਪੈਸੇ।
ਬਣਾ ਦੇ, ਉਹਨੂੰ
ਦੇ ਬਾਬੂ
ਆ ਬਾਈ ਦੇਖ, ਗਿਣ ਪੈਸੇ,
ਬਾਈ, ਹੋ ਸਾਹਮਣੇ ਉਧਰ ਯਾਰ, ਮੂੰਹ ਵਿਖਾ।
ਸਾ ਨੇੜੇ ਹੋਇਆ ਬਾਈ ਯਾਰ। ਹਾਂ
ਆ ਨੋਟ ਉਹਨੂੰ ਫੜਾ ਦੇ।
ਗਿਣ ਪੈਸੇ, ਗਿਣ ਕੇ ਦੇ ਵਿੱਚੇ ਗਿਣ ਲੈ।
ਹਟ ਔਰਾ ਜਾਂ ਟੰਗ ਲਾ, ਮੂੰਹ ਹੀ ਨਹੀਂ ਦੀਂਦਾ ਪਤੰਦਰਾ।
ਆ ਸਾਢੇ ਚੌਂਤੀ,
ਚਲੋ ਐ ਕਰ ਲਾ,
ਸਾਢੇ ਚੌਂਤੀ ਦਾ ਸੌਦਾ ਬਹੁਤ ਔਖਾ ਹੋਇਆ ਬਾਈ।
ਸਾਢੇ ਚੌਂਤੀ ਹਜ਼ਾਰ ਦਾ ਸੌਦਾ ਸਿਰੇ ਲੱਗਿਆ ਦੋਸਤੋ। ਬਹੁਤ ਲੰਬਾ ਸੌਦਾ ਸਿਰੇ ਲੱਗਿਆ,
ਸਾਰਾ ਜ਼ੋਰ ਸਾਰਿਆਂ ਦਾ ਹੀ ਲੱਗ ਗਿਆ, ਸਾਡਾ ਵੀਡੀਓ ਬਣਾਉਂਦਾ ਦਾ ਲੱਗ ਗਿਆ, ਤੇ ਅਖੀਰ ਨੂੰ ਅੰਕਲ ਦਾਨੇ ਨੇ ਜਾਨ ਵੇੜੀ
ਸਾਰੀ ਮੰਡੀ ਦੇ ਲੱਗ ਗਿਆ। ਹਾਂ
ਕਰੇ ਤਾਂ ਹੁੰਦਾ।
ਖੇਡ।
ਹਾਂ,
ਸਿਆਣੇ ਬੰਦੇ ਪੈ ਗਏ ਵਿੱਚ।
ਸਿਆਣੇ ਬੰਦੇ ਬਿਨਾਂ ਗੱਡੀ ਚਲੇ।
ਧੰਨਵਾਦ ਬਾਈ ਤੁਹਾਡੇ ਜਿਹੜੇ ਤੁਸੀਂ ਆਖੇ ਲੱਗ ਗਏ ਭਰਾਵੋ।
ਹਾਂ
ਜਾਨਵਰ ਤੁਹਾਨੂੰ ਬਾਅਦ ਚ, ਹੁਣ ਪਹਿਲਾਂ ਰਕਮ ਦਾ ਕੰਮ ਆ, ਰਕਮ ਗਿਣ ਲਈਏ। ਬਹੁਤ ਵਧੀਆ ਸੌਦਾ ਹੋ ਗਿਆ ਦੋਸਤੋ, ਜਾਨਵਰ ਤੁਹਾਨੂੰ ਦਿਖਾਉਨੇ ਆ।
ਮੂੰਹ ਸਾਰਿਆਂ ਦਾ ਸੁਕਾਤਾ।
ਬਾਬਾ ਖੁਸ਼ ਆ? ਲੈ ਜਾਨਵਰ ਵਿਖਾਈਏ ਹੁਣ।
ਨਹੀਂ ਨਹੀਂ, ਹਾਂ।
ਹਾਂ, ਤੂੰ ਕੀਤੀ ਇੱਜ਼ਤ ਬੰਦਿਆਂ ਦੀ।
ਆ ਵਿਖਾ।
ਬੱਚੇ ਬਹੁਤ ਚੰਗੇ ਆ ਦੋਸਤੋ, ਕੁਆਲਿਟੀ ਵਾਲੇ ਬੱਚੇ ਆ।
ਦੋ ਬੱਚੇ ਤੇ ਆਹ ਬਰੀਡਰ ਆ ਇੱਕ ਨਾਲ, ਆਹ ਥੱਲੇ ਇੱਕ ਬੱਚਾ ਪਰੇ, ਮਾੜਾ ਸਾਈਡ ਤੇ ਹੋ ਜਾਓਗੇ।
ਵੱਡਾ ਬੋਕ ਹੈ।
ਇੱਕ ਆ ਆ ਗਿਆ।
ਲਓ ਦੋਸਤੋ, ਦੋ ਬੱਚੇ ਤੇ ਇੱਕ ਬੱਕਰਾ
ਮੈਨੂੰ ਲੱਗਦਾ ਦੋਵੇਂ ਬੱਕਰੇ ਹੀ ਆ।
ਬੱਕਰੀ ਆ ਦੋਨੇ।
ਆ ਦੋਵੇਂ
ਤੇ
ਬੱਕਰਾ ਖੋਲ ਦੇ ਬਾਈ ਵਿੱਚੋਂ।
ਬਲੀਡਰ ਹੀ ਆ ਬਾਈ।
ਇੱਕ ਬੱਕਰੀ ਆ ਦੋਸਤੋ। ਤੇ ਬਹੁਤ ਵਧੀਆ ਸੌਦਾ ਸਿਰੇ ਲੱਗਿਆ ਦੋਸਤੋ, ਪਿੰਡ ਸੂਰਵਾਲਾ ਬੱਕਰਾ ਮੰਡੀ ਆ ਐਤਵਾਰ ਦੋਸਤੋ, ਪੂਰਾ ਰੌਣਕ ਮੇਲਾ ਹੁੰਦਾ ਦੋਸਤੋ। ਤੇ ਮਿਲਦੇ ਆ ਦੋਸਤੋ ਇਦਾਂ ਅਗਲੀ ਵੀਡੀਓ ਦੇ ਨਾਲ, ਪਿੰਡ ਸੂਰਵਾਲਾ ਬੱਕਰਾ ਮੰਡੀ।
ਤੇ ਸਾਢੇ ਚੌਂਤੀ ਹਜ਼ਾਰ ਦਾ ਸੌਦਾ ਹੋ ਗਿਆ।
ਸਾਢੇ ਚੌਂਤੀ ਦਾ।